ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਉੱਤਰ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਦੀ ਹੈ, ਜਿੱਥੇ ਸੂਰਜ ਦੀਆਂ ਕਿਰਨਾਂ ਖੇਤਾਂ ਨੂੰ ਰੌਸ਼ਨ ਕਰਦੀਆਂ ਸੀ, ਪਰ ਲੋਕਾਂ ਦੇ ਦਿਲਾਂ ਵਿੱਚ ਗਰੀਬੀ ਦਾ ਹਨੇਰਾ ਛਾਇਆ ਹੋਇਆ ਸੀ। ਇਸ ਪਿੰਡ ਵਿੱਚ ਇੱਕ ਮਜ਼ਦੂਰ ਰਾਮੂ ਰਹਿੰਦਾ ਸੀ, ਜਿਸ ਦੀ ਜ਼ਿੰਦਗੀ ਦਿਨ ਰਾਤ ਮਜ਼ਦੂਰੀ ਕਰਦੇ ਲੰਘ ਰਹੀ ਸੀ। ਫਿਰ ਵੀ ਉਸਦੇ ਘਰ ਵਿੱਚ ਦੋ ਟਾਈਮ ਦੀ ਰੋਟੀ ਬੜੀ ਮੁਸ਼ਕਲ ਨਾਲ ਜੁੜਦੀ ਸੀ। ਰਾਮੂ ਦੀ ਜ਼ਿੰਦਗੀ ਇੱਕ ਟੁੱਟੀ-ਫੁੱਟੀ ਝੌਂਪੜੀ ਦੇ ਵਿੱਚ ਗੁਜ਼ਰ ਰਹੀ ਸੀ, ਜਿੱਥੇ ਉਹ ਆਪਣੀ ਘਰਵਾਲੀ ਲਕਸ਼ਮੀ ਤੇ ਛੋਟੀ ਜਿਹੀ ਦੁਨੀਆ ਵਿੱਚ ਜਿਉਂ ਰਿਹਾ ਸੀ। ਇੱਕ ਦਿਨ ਉਸ ਦੀ ਜ਼ਿੰਦਗੀ ਵਿੱਚ ਇੱਕ ਨੰਨ੍ਹਾ ਜਿਹਾ ਫੁੱਲ ਖਿੜ ਉੱਠਿਆ। ਲਕਸ਼ਮੀ ਨੇ ਇੱਕ ਪਿਆਰੀ ਜਿਹੀ ਬੇਟੀ ਨੂੰ ਜਨਮ ਦਿੱਤਾ ਤੇ ਉਸ ਦਾ ਨਾਮ ਰੱਖਿਆ ਰਾਣੀ। ਜਦੋਂ ਲਕਸ਼ਮੀ ਨੇ ਆਪਣੀ ਪਿਆਰੀ ਜਿਹੀ ਬੇਟੀ ਰਾਣੀ ਨੂੰ ਪਹਿਲੀ ਵਾਰ ਆਪਣੀ ਗੋਦੀ ਵਿੱਚ ਲਿਆ, ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸ ਨੇ ਰਾਣੀ ਨੂੰ ਸੀਨੇ ਨਾਲ ਲਗਾਇਆ ਤੇ ਸੋਚਿਆ ਕਿ ਹੁਣ ਉਸ ਦੀ ਦੁਨੀਆ ਵਿੱਚ ਰੌਸ਼ਨੀ ਆ ਗਈ ਹੈ। ਪਰ ਰਾਮੂ ਦੇ ਲਈ ਇਹ ਖੁਸ਼ੀ ਨਹੀਂ, ਬਲਕਿ ਇੱਕ ਬੋਝ ਸੀ। ਪਿੰਡ ਵਿੱਚ ਕੁੜੀਆਂ ਨੂੰ ਸਰਾਪ ਮੰਨਿਆ ਜਾਂਦਾ ਸੀ। ਲੋਕ ਰਾਮੂ ਨੂੰ ਕਹਿੰਦੇ, "ਰਾਮੂ, ਤੇਰੇ ਘਰ ਕੁੜੀ ਹੋਈ ਐ, ਹੁਣ ਤਾਂ ਤੇਰੀਆਂ ਮੁਸੀਬਤਾਂ ਹੋਰ ਵੀ ਵਧਣਗੀਆਂ। ਇਸ ਨੂੰ ਪਾਲਣਾ ਕੋਈ ਬੱਚਿਆਂ ਦਾ ਖੇਲ ਨਹੀਂ।" ਇਹ ਤਾਅਨੇ ਸੁਣ ਕੇ ਰਾਮੂ ਦਾ ਦਿਲ ਟੁੱਟ ਜਾਂਦਾ ਸੀ। ਪਰ ਹੌਲੀ-ਹੌਲੀ ਉਸ ਦੀਆਂ ਅੱਖਾਂ ਵਿੱਚ ਆਪਣੀ ਬੇਟੀ ਦੇ ਲਈ ਪਿਆਰ ਦੀ ਜਗ੍ਹਾ ਨਫ਼ਰਤ ਨੇ ਲੈ ਲਈ। ਰਾਮੂ ਪਹਿਲਾਂ ਤੋਂ ਹੀ ਕਰਜ਼ ਦੇ ਬੋਝ ਥੱਲੇ ਦੱਬਿਆ ਹੋਇਆ ਸੀ। ਨਾ ਜ਼ਮੀਨ, ਨਾ ਪੱਕਾ ਮਕਾਨ, ਬੱਸ ਉਹੀ ਟੁੱਟੀ ਝੌਂਪੜੀ ਸੀ ਜਿੱਥੇ ਉਹ ਜਿਵੇਂ-ਕਿਵੇਂ ਕਰਕੇ ਗੁਜ਼ਾਰਾ ਕਰਦਾ ਸੀ। ਉਸ ਦਾ ਸੁਪਨਾ ਸੀ ਕਿ ਉਸ ਦੇ ਘਰ ਬੇਟਾ ਪੈਦਾ ਹੋਵੇ, ਜੋ ਉਸ ਦੇ ਬੁਢਾਪੇ ਦਾ ਸਹਾਰਾ ਬਣੇ। ਪਰ ਰਾਣੀ ਦਾ ਜਨਮ ਉਸ ਦੇ ਸਾਰੇ ਸੁਪਨਿਆਂ ਨੂੰ ਚੂਰ-ਚੂਰ ਕਰ ਗਿਆ। ਉਸ ਨੇ ਕਦੇ ਵੀ ਰਾਣੀ ਨੂੰ ਪਿਆਰ ਨਾਲ ਨਹੀਂ ਦੇਖਿਆ, ਕਦੇ ਵੀ ਉਸ ਨੂੰ ਗੋਦ ਵਿੱਚ ਨਹੀਂ ਚੁੱਕਿਆ। ਰਾਣੀ ਉਸ ਦੇ ਲਈ ਬੱਸ ਇੱਕ ਬੋਝ ਸੀ, ਜੋ ਹਰ ਦਿਨ ਉਸ ਦੇ ਕੰਧਿਆਂ ਉੱਪਰ ਭਾਰੀ ਹੁੰਦੀ ਜਾ ਰਹੀ ਸੀ। ਲਕਸ਼ਮੀ, ਰਾਣੀ ਦੀ ਮਾਂ, ਆਪਣੀ ਬੇਟੀ ਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੀ ਸੀ। ਰਾਤ ਦੇ ਹਨੇਰੇ ਵਿੱਚ ਜਦੋਂ ਸਾਰੇ ਸੌਂ ਜਾਂਦੇ, ਉਹ ਚੋਰੀ-ਚੋਰੀ ਰਾਣੀ ਨੂੰ ਆਪਣੇ ਗਲੇ ਲਗਾਉਂਦੀ, ਉਸ ਦੇ ਮੱਥੇ ਨੂੰ ਚੁੰਮਦੀ ਤੇ ਰਾਮੂ ਦੀ ਬੇਰੁਖ਼ੀ ਦੇਖ ਕੇ ਇਕੱਲੀ ਬੈਠ ਕੇ ਰੋਂਦੀ। ਦੋਸਤੋ, ਸਮਾਂ ਬੀਤਿਆ ਤੇ ਰਾਮੂ ਦੇ ਘਰ ਗਰੀਬੀ ਦਾ ਸਾਇਆ ਹੋਰ ਗਹਿਰਾ ਹੁੰਦਾ ਗਿਆ। ਕਰਜ਼ਾ ਵਧਦਾ ਜਾ ਰਿਹਾ ਸੀ। ਸ਼ਾਹੂਕਾਰ ਹਰ ਦਿਨ ਦਰਵਾਜ਼ੇ 'ਤੇ ਆ ਕੇ ਕਹਿੰਦਾ, ਰਾਮੂ, ਕਰਜ਼ ਨਹੀਂ ਦੇ ਸਕਦਾ ਤਾਂ ਕੁਝ ਵੇਚ ਦੇ, ਨਹੀਂ ਤਾਂ ਸਭ ਕੁਝ ਖੋਹ ਲਵਾਂਗਾ। ਪਰ ਰਾਮੂ ਦੇ ਕੋਲ ਵੇਚਣ ਦੇ ਲਈ ਕੁਝ ਵੀ ਨਹੀਂ ਸੀ, ਨਾ ਜ਼ਮੀਨ, ਨਾ ਘਰ। ਇੱਕ ਟੁੱਟੀ ਜਿਹੀ ਝੌਂਪੜੀ, ਇੱਕ ਮਾਸੂਮ ਜਿਹੀ ਬੇਟੀ ਰਾਣੀ। ਜਦੋਂ ਰਾਣੀ ਬਾਰਾਂ ਸਾਲਾਂ ਦੀ ਹੋਈ, ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਬ੍ਰਿਜ ਲਾਲ, ਉਸ ਨੇ ਰਾਮੂ ਦੇ ਸਾਹਮਣੇ ਇੱਕ ਸ਼ਰਤ ਰੱਖੀ, ਜਿਸ ਨੂੰ ਸੁਣ ਕੇ ਇਨਸਾਨੀਅਤ ਵੀ ਸ਼ਰਮਸਾਰ ਹੋ ਜਾਵੇ। ਬ੍ਰਿਜ ਲਾਲ ਨੇ ਰਾਣੀ ਨੂੰ ਦੇਖਿਆ ਤੇ ਠੰਡਾ ਹਉਕਾ ਲੈਂਦੇ ਹੋਏ ਕਿਹਾ, "ਰਾਮੂ, ਤੇਰੀ ਬੇਟੀ ਰਾਣੀ ਚਾਹੀਦੀ ਐ? ਮੈਂ ਉਸ ਨੂੰ ਦਸ ਲੱਖ ਰੁਪਏ ਵਿੱਚ ਖਰੀਦ ਲਵਾਂਗਾ। ਤੇਰੀ ਸਾਰੀ ਗਰੀਬੀ ਇੱਕ ਝਟਕੇ ਵਿੱਚ ਖ਼ਤਮ ਹੋ ਜਾਵੇਗੀ। ਸੋਚ ਲੈ।" ਦੋਸਤੋ, ਉਸ ਸਮੇਂ ਰਾਜੂ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਸੀ, ਕੋਈ ਨਹੀਂ ਜਾਣਦਾ, ਪਰ ਉਸ ਦੀਆਂ ਅੱਖਾਂ ਵਿੱਚ ਲਾਲਚ ਦੀ ਚਮਕ ਸਾਫ਼ ਦਿਖ ਰਹੀ ਸੀ। ਉਸ ਨੇ ਰਾਣੀ ਨੂੰ ਕਦੇ ਵੀ ਆਪਣੀ ਬੇਟੀ ਨਹੀਂ ਮੰਨਿਆ ਸੀ, ਤੇ ਹੁਣ ਉਸ ਨੂੰ ਲੱਗਿਆ ਇਹ ਉਸ ਦੀ ਜ਼ਿੰਦਗੀ ਬਦਲਣ ਦਾ ਇੱਕ ਸੁਨਹਿਰੀ ਮੌਕਾ ਹੈ। ਉਸ ਨੇ ਬਿਨਾਂ ਸੋਚੇ-ਸਮਝੇ ਹਾਂ ਕਹਿ ਦਿੱਤੀ। ਲਕਸ਼ਮੀ ਨੂੰ ਜਦੋਂ ਇਹ ਪਤਾ ਲੱਗਿਆ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਰਾਮੂ ਦੇ ਸਾਹਮਣੇ ਰੋ-ਰੋ ਮਿੰਨਤਾਂ ਕਰਨ ਲੱਗੀ, "ਰਾਮੂ, ਇਹ ਤੁਸੀਂ ਕੀ ਕਰ ਰਹੇ ਹੋ? ਇਹ ਸਾਡੀ ਬੇਟੀ ਐ, ਇਸ ਨੂੰ ਨਾ ਵੇਚ, ਮੈਂ ਤੇਰੇ ਪੈਰ ਫੜਦੀ ਆਂ।" ਪਰ ਰਾਮੂ ਦਾ ਦਿਲ ਪੱਥਰ ਦਾ ਹੋ ਚੁੱਕਿਆ ਸੀ। ਉਹ ਗੁੱਸੇ ਵਿੱਚ ਬੋਲਣ ਲੱਗਿਆ, "ਲਕਸ਼ਮੀ, ਗਰੀਬੀ ਵਿੱਚ ਬੇਟੀ ਬੋਝ ਹੁੰਦੀ ਐ, ਤੇ ਆਪਾਂ ਨੂੰ ਦਸ ਲੱਖ ਰੁਪਏ ਮਿਲ ਰਹੇ ਆ, ਇਸ ਤੋਂ ਚੰਗਾ ਸੌਦਾ ਹੋਰ ਕੀ ਹੋਵੇਗਾ? ਤੂੰ ਚੁੱਪ ਰਹਿ ਤੇ ਮੈਨੂੰ ਮੇਰਾ ਕੰਮ ਕਰਨ ਦੇ।" ਤੇ ਫਿਰ ਇੱਕ ਹਨੇਰੀ ਰਾਤ ਵਿੱਚ ਰਾਮੂ ਨੇ ਆਪਣੀ ਬਾਰਾਂ ਸਾਲਾਂ ਦੀ ਮਾਸੂਮ ਰਾਣੀ ਨੂੰ ਬ੍ਰਿਜ ਲਾਲ ਨੂੰ ਵੇਚ ਦਿੱਤਾ। ਜਦੋਂ ਰਾਣੀ ਨੂੰ ਜ਼ਬਰਦਸਤੀ ਬ੍ਰਿਜ ਲਾਲ ਦੀ ਹਵੇਲੀ ਲਿਜਾਇਆ ਗਿਆ ਤਾਂ ਉਹ ਸਮਝ ਨਹੀਂ ਪਾਈ ਉਸ ਦੇ ਨਾਲ ਕੀ ਹੋ ਰਿਹਾ ਹੈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਹ ਆਪਣੀ ਮਾਂ ਨੂੰ ਆਵਾਜ਼ਾਂ ਮਾਰ ਰਹੀ ਸੀ, "ਮਾਂ, ਮੈਨੂੰ ਬਚਾ, ਮੈਨੂੰ ਇੱਥੋਂ ਲੈ ਚੱਲ।" ਪਰ ਉਸ ਦੀ ਆਵਾਜ਼ ਉਸ ਹਨੇਰੇ ਕਮਰੇ ਵਿੱਚ ਹੀ ਰਹਿ ਗਈ। ਲਕਸ਼ਮੀ ਵਾਰ-ਵਾਰ ਦਰਵਾਜ਼ੇ 'ਤੇ ਸਿਰ ਮਾਰ-ਮਾਰ ਕੇ ਰੋ ਰਹੀ ਸੀ, "ਮੇਰੀ ਬੇਟੀ ਨੂੰ ਛੱਡ ਦਿਓ, ਉਸ ਨੂੰ ਵਾਪਸ ਕਰ ਦਿਓ।" ਪਰ ਰਾਮੂ ਨੇ ਉਸ ਦੀ ਇੱਕ ਨਾ ਸੁਣੀ। ਉਹ ਦਸ ਲੱਖ ਰੁਪਏ ਲੈ ਕੇ ਘਰ ਵਾਪਸ ਆ ਗਿਆ, ਜਿਵੇਂ ਉਸ ਨੇ ਕੋਈ ਬਹੁਤ ਵੱਡੀ ਜਿੱਤ ਹਾਸਲ ਕਰ ਲਈ ਹੋਵੇ। ਦੋਸਤੋ, ਜਿਸ ਨੂੰ ਉਹ ਜਿੱਤ ਸਮਝ ਰਿਹਾ ਸੀ, ਉਹ ਉਸ ਦੀ ਬੇਟੀ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਹਾਰ ਸੀ। ਬ੍ਰਿਜ ਲਾਲ ਦੀ ਹਵੇਲੀ ਬਾਹਰੋਂ ਤਾਂ ਕਿਸੇ ਮਹਿਲ ਵਰਗੀ ਸੀ, ਪਰ ਅੰਦਰ ਤੋਂ ਉਹ ਨਰਕ ਸੀ। ਉੱਚੀਆਂ-ਉੱਚੀਆਂ ਕੰਧਾਂ, ਹਰ ਕੋਨੇ 'ਤੇ ਸਖ਼ਤ ਪਹਿਰੇਦਾਰ ਤੇ ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ। ਰਾਣੀ ਨੂੰ ਇੱਕ ਛੋਟੇ ਜਿਹੇ ਹਨੇਰੇ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ, ਜਿੱਥੇ ਸਿਰਫ਼ ਇੱਕ ਛੋਟੀ ਜਿਹੀ ਖਿੜਕੀ ਸੀ, ਜਿਸ ਰਾਹੀਂ ਹਲਕੀ ਜਿਹੀ ਰੌਸ਼ਨੀ ਆਉਂਦੀ ਸੀ। ਉਹ ਡਰ ਨਾਲ ਕੰਬ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੁਝ ਕਿਉਂ ਹੋ ਰਿਹਾ ਹੈ। ਇੰਨੇ ਨੂੰ ਇੱਕ ਬੁੱਢੀ ਨੌਕਰਾਣੀ ਕਮਰੇ ਵਿੱਚ ਆਈ। ਉਸ ਨੇ ਬਿਨਾਂ ਕੁਝ ਬੋਲੇ ਇੱਕ ਥਾਲੀ ਵਿੱਚ ਸੁੱਕੀਆਂ ਰੋਟੀਆਂ ਤੇ ਪਾਣੀ ਰੱਖਿਆ ਤੇ ਵਾਪਸ ਚਲੀ ਗਈ। ਰਾਣੀ ਨੇ ਭੁੱਖੀ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਖਾਧਾ। ਉਸ ਨੂੰ ਬਸ ਆਪਣੀ ਮਾਂ ਦੀ ਯਾਦ ਆ ਰਹੀ ਸੀ। ਉਹ ਸੋਚ ਰਹੀ ਸੀ, ਮਾਂ ਤੂੰ ਕਿੱਥੇ ਆਂ? ਪਾਪਾ ਨੇ ਮੈਨੂੰ ਇੱਥੇ ਕਿਉਂ ਛੱਡ ਦਿੱਤਾ? ਕੁਝ ਘੰਟਿਆਂ ਬਾਅਦ ਦਰਵਾਜ਼ਾ ਖੁੱਲ੍ਹਿਆ ਤੇ ਬ੍ਰਿਜ ਲਾਲ ਅੰਦਰ ਆਇਆ। ਉਸ ਦੀਆਂ ਅੱਖਾਂ ਵਿੱਚ ਲਾਲਚ ਝਲਕ ਰਿਹਾ ਸੀ। ਉਸ ਨੇ ਹੌਲੀ ਜਿਹੇ ਇਹ ਕਿਹਾ, "ਹੁਣ ਤੂੰ ਇੱਥੇ ਹੀ ਰਹੇਂਗੀ, ਜੋ ਮੈਂ ਕਹਾਂਗਾ ਉਹੀ ਕਰੇਂਗੀ, ਸਮਝੀ?" ਰਾਣੀ ਨੇ ਡਰਦੀ ਨੇ ਸਿਰ ਹਾਂ ਵਿੱਚ ਹਿਲਾਇਆ, ਪਰ ਉਸ ਦੇ ਮਨ ਵਿੱਚ ਬਹੁਤ ਸਵਾਲ ਉੱਠ ਰਹੇ ਸੀ ਕਿ ਹੁਣ ਮੈਂ ਕਦੇ ਘਰ ਨਹੀਂ ਜਾ ਪਾਵਾਂਗੀ? ਮੈਨੂੰ ਮੇਰੇ ਪਾਪਾ ਲੈਣ ਨਹੀਂ ਆਉਣਗੇ? ਦੋਸਤੋ, ਦਿਨ ਗੁਜ਼ਰਦੇ ਗਏ ਤੇ ਹਰ ਦਿਨ ਰਾਣੀ ਦੇ ਲਈ ਇੱਕ ਨਵੀਂ ਸਜ਼ਾ ਦੀ ਤਰ੍ਹਾਂ ਸੀ। ਬ੍ਰਿਜ ਲਾਲ ਉਸਨੂੰ ਤਾਅਨੇ ਮਾਰਦਾ, "ਤੇਰੇ ਪਿਓ ਨੇ ਤੈਨੂੰ ਵੇਚ ਦਿੱਤਾ ਤੇ ਹੁਣ ਤੂੰ ਮੇਰੀ ਗੁਲਾਮ ਐਂ। ਇੱਥੋਂ ਕਦੇ ਵੀ ਤੂੰ ਬਾਹਰ ਨਹੀਂ ਨਿਕਲ ਪਾਵੇਂਗੀ।" ਰਾਣੀ ਚਾਹ ਕੇ ਵੀ ਉੱਥੋਂ ਭੱਜ ਨਹੀਂ ਸਕਦੀ ਸੀ, ਕਿਉਂਕਿ ਹਰ ਦਰਵਾਜ਼ੇ 'ਤੇ ਸਖ਼ਤ ਪਹਿਰਾ ਸੀ, ਹਰ ਕਦਮ 'ਤੇ ਉਸ ਦੀ ਨਿਗਰਾਨੀ ਹੁੰਦੀ ਸੀ। ਇੱਕ ਦਿਨ ਰਾਣੀ ਨੇ ਹਿੰਮਤ ਕੀਤੀ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਨੌਕਰਾਣੀ ਖਾਣਾ ਦੇਣ ਆਈ ਤਾਂ ਉਹ ਦਰਵਾਜ਼ੇ ਦੇ ਪਿੱਛੇ ਲੁਕ ਗਈ ਤੇ ਜਿਵੇਂ ਹੀ ਦਰਵਾਜ਼ਾ ਖੁੱਲ੍ਹਿਆ, ਉਹ ਤੇਜ਼ੀ ਨਾਲ ਭੱਜਣ ਲੱਗੀ। ਉਹ ਸੋਚ ਰਹੀ ਸੀ, ਬਸ ਮੈਂ ਕਿਸੇ ਤਰ੍ਹਾਂ ਬਾਹਰ ਨਿਕਲ ਜਾਵਾਂ, ਆਪਣੀ ਮਾਂ ਦੇ ਕੋਲ ਪਹੁੰਚ ਜਾਵਾਂ। ਪਰ ਉਸ ਦੀ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ। ਬ੍ਰਿਜ ਲਾਲ ਦੇ ਗੁੰਡਿਆਂ ਨੇ ਉਸ ਨੂੰ ਫੜ ਲਿਆ ਤੇ ਇੰਨਾ ਮਾਰਿਆ ਕਿ ਉਸ ਦੇ ਸਰੀਰ 'ਤੇ ਜ਼ਖ਼ਮਾਂ ਦੇ ਨਿਸ਼ਾਨ ਰਹਿ ਗਏ। ਦੋਸਤੋ, ਗੁੰਡਿਆਂ ਦੀ ਮਾਰ ਨੇ ਰਾਣੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਇਰਾਦਿਆਂ ਨੂੰ ਹੋਰ ਮਜ਼ਬੂਤ ਕਰ ਦਿੱਤਾ। ਉਸ ਨੇ ਮਨ ਵਿੱਚ ਠਾਣ ਲਿਆ, ਮੈਂ ਇੱਥੋਂ ਨਿਕਲੂੰਗੀ, ਮੈਂ ਹਾਰ ਨਹੀਂ ਮੰਨਾਂਗੀ। ਤੇ ਫਿਰ ਇੱਕ ਦਿਨ ਰਾਣੀ ਦੀ ਜ਼ਿੰਦਗੀ ਵਿੱਚ ਉਮੀਦ ਦੀ ਕਿਰਨ ਜਗੀ। ਪਿੰਡ ਵਿੱਚ ਇੱਕ ਸਮਾਜ ਸੇਵੀ ਸੰਸਥਾ ਆਈ, ਜੋ ਗਰੀਬ ਤੇ ਲਾਚਾਰ ਲੋਕਾਂ ਦੀ ਮਦਦ ਕਰਦੀ ਸੀ। ਰਾਣੀ ਨੇ ਕਿਸੇ ਤਰ੍ਹਾਂ ਇੱਕ ਛੋਟਾ ਜਿਹਾ ਕਾਗਜ਼ ਲਿਆ ਤੇ ਉਸ ਵਿੱਚ ਆਪਣੀ ਕਹਾਣੀ ਬਿਆਨ ਕੀਤੀ, "ਮੇਰੇ ਪਾਪਾ ਨੇ ਮੈਨੂੰ ਦਸ ਲੱਖ ਰੁਪਏ ਵਿੱਚ ਵੇਚ ਦਿੱਤਾ। ਮੈਨੂੰ ਇੱਥੋਂ ਬਚਾਓ, ਮੈਂ ਮਰਨਾ ਨਹੀਂ ਚਾਹੁੰਦੀ।" ਉਸ ਕਾਗਜ਼ ਨੂੰ ਉਸਨੇ ਖਿੜਕੀ ਤੋਂ ਬਾਹਰ ਸੁੱਟ ਦਿੱਤਾ ਤੇ ਕਿਸਮਤ ਦੇ ਨਾਲ ਉਹ ਕਾਗਜ਼ ਸੰਸਥਾ ਦੇ ਇੱਕ ਅਧਿਕਾਰੀ ਦੇ ਹੱਥ ਲੱਗ ਗਿਆ। ਉਸ ਨੂੰ ਪੜ੍ਹ ਕੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਰਾਣੀ ਨੂੰ ਛੁਡਾਉਣ ਦਾ ਪਲਾਨ ਬਣਾਇਆ, ਪੁਲਿਸ ਦੀ ਮਦਦ ਲਈ ਤੇ ਇੱਕ ਰਾਤ ਬ੍ਰਿਜ ਲਾਲ ਦੀ ਹਵੇਲੀ ਵਿੱਚ ਛਾਪਾ ਮਾਰ ਦਿੱਤਾ। ਉਸ ਰਾਤ ਰਾਣੀ ਨੂੰ ਉਸ ਨਰਕ ਵਿੱਚੋਂ ਆਜ਼ਾਦੀ ਮਿਲੀ। ਜਦੋਂ ਉਹ ਬਾਹਰ ਆਈ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਪਰ ਇਹ ਖੁਸ਼ੀ ਦੇ ਹੰਝੂ ਸੀ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹ ਸੱਚਮੁੱਚ ਆਜ਼ਾਦ ਹੋ ਚੁੱਕੀ ਹੈ। ਪਰ ਦੋਸਤੋ, ਇਹ ਆਜ਼ਾਦੀ ਰਾਣੀ ਦੀ ਮੰਜ਼ਿਲ ਨਹੀਂ ਸੀ, ਬਲਕਿ ਉਸ ਦੇ ਅਸਲੀ ਸੰਘਰਸ਼ ਦੀ ਸ਼ੁਰੂਆਤ ਸੀ। ਸੰਸਥਾ ਨੇ ਰਾਣੀ ਨੂੰ ਸ਼ਹਿਰ ਦੇ ਇੱਕ ਬਾਲਿਕਾ ਆਸ਼ਰਮ ਵਿੱਚ ਰੱਖਿਆ, ਜਿੱਥੇ ਕਈ ਇੱਦਾਂ ਦੀਆਂ ਕੁੜੀਆਂ ਸੀ ਜੋ ਆਪਣੇ-ਆਪਣੇ ਦਰਦਾਂ ਦੀਆਂ ਕਹਾਣੀਆਂ ਲੈ ਕੇ ਜਿਉਂ ਰਹੀਆਂ ਸੀ। ਪਹਿਲੀ ਵਾਰ ਰਾਣੀ ਨੂੰ ਲੱਗਿਆ ਕਿ ਉਹ ਇਕੱਲੀ ਨਹੀਂ ਹੈ। ਪਰ ਉਸ ਦੇ ਅੰਦਰ ਕੁਝ ਅਲੱਗ ਸੀ। ਉਸ ਦੇ ਅੰਦਰ ਹਾਰ ਮੰਨਣ ਦਾ ਨਾਮੋ-ਨਿਸ਼ਾਨ ਨਹੀਂ ਸੀ। ਆਸ਼ਰਮ ਦੇ ਲੋਕ ਉਸ ਨੂੰ ਪੜ੍ਹਾਈ ਦੇ ਲਈ ਪ੍ਰੇਰਿਤ ਕਰਦੇ, "ਰਾਣੀ, ਪੜ੍ਹ-ਲਿਖ ਕੇ ਕੁਝ ਬਣ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ, ਆਪਣੀ ਜ਼ਿੰਦਗੀ ਬਦਲ।" ਪਰ ਪਿੰਡ ਵਿੱਚ ਪਲੀ ਰਾਣੀ ਦੇ ਲਈ ਇਹ ਸਭ ਆਸਾਨ ਨਹੀਂ ਸੀ। ਅੰਗਰੇਜ਼ੀ ਦੇ ਸ਼ਬਦ ਉਸ ਨੂੰ ਸਮਝ ਨਹੀਂ ਆਉਂਦੇ। ਹਿਸਾਬ ਦੀ ਕਿਤਾਬ ਉਸ ਨੂੰ ਡਰਾਉਂਦੀ ਤੇ ਵੱਡੇ-ਵੱਡੇ ਸ਼ਬਦ ਉਸ ਦੇ ਦਿਮਾਗ ਵਿੱਚ ਨਹੀਂ ਸਮਝ ਆਉਂਦੇ ਸੀ। ਕਈ ਵਾਰ ਉਸ ਦਾ ਮਨ ਕਰਦਾ ਕਿ ਉਹ ਸਭ ਕੁਝ ਛੱਡ ਕੇ ਭੱਜ ਜਾਵੇ, ਪਰ ਫਿਰ ਉਸ ਨੂੰ ਆਪਣੇ ਪਿਓ ਦਾ ਲਾਲਚ, ਮਾਂ ਦੀਆਂ ਚੀਕਾਂ ਤੇ ਬ੍ਰਿਜ ਲਾਲ ਦਾ ਜ਼ੁਲਮ ਯਾਦ ਆਉਂਦਾ ਤੇ ਇਹ ਸਭ ਕੁਝ ਉਸ ਨੂੰ ਹਰ ਵਾਰ ਅੱਗੇ ਵਧਣ ਦੀ ਤਾਕਤ ਦਿੰਦਾ। ਦਿਨ-ਰਾਤ ਦੀ ਮਿਹਨਤ ਤੋਂ ਬਾਅਦ ਰਾਣੀ ਨੇ ਦਸਵੀਂ ਦੇ ਪੇਪਰ ਦਿੱਤੇ। ਜਦੋਂ ਰਿਜ਼ਲਟ ਆਇਆ ਤਾਂ ਉਹ ਜ਼ਿਲ੍ਹੇ ਵਿੱਚੋਂ ਟੌਪ ਕਰ ਚੁੱਕੀ ਸੀ। ਦੋਸਤੋ, ਇਹ ਉਸ ਦੀ ਜ਼ਿੰਦਗੀ ਦਾ ਪਹਿਲਾ ਤੇ ਵੱਡਾ ਕਦਮ ਸੀ। ਉਸ ਦੀ ਕਹਾਣੀ ਅਖ਼ਬਾਰਾਂ ਵਿੱਚ ਛਪੀ, ਲੋਕ ਉਸ ਨੂੰ ਮਿਲਣ ਵਾਸਤੇ ਆਏ। ਪਰ ਰਾਣੀ ਦੀ ਅਸਲੀ ਮੰਜ਼ਿਲ ਹਜੇ ਬਹੁਤ ਦੂਰ ਸੀ। ਉਸ ਨੇ ਠਾਣ ਲਿਆ ਕਿ ਉਹ ਸਿਰਫ਼ ਆਪਣੇ ਲਈ ਨਹੀਂ, ਬਲਕਿ ਹਰ ਉਹਨਾਂ ਕੁੜੀਆਂ ਦੇ ਲਈ ਲੜੇਗੀ ਜੋ ਸਮਾਜ ਦੇ ਜ਼ੁਲਮ ਦਾ ਸ਼ਿਕਾਰ ਹੁੰਦੀਆਂ ਹਨ। ਉਸ ਨੇ ਦੇਸ਼ ਦੀ ਸਭ ਤੋਂ ਮੁਸ਼ਕਲ U P S C paper ਦੇਣ ਦਾ ਫੈਸਲਾ ਕੀਤਾ। ਦਿਨ ਵਿੱਚ ਉਹ ਆਸ਼ਰਮ ਦੇ ਵਿੱਚ ਦੂਸਰਿਆਂ ਦੀ ਮਦਦ ਕਰਦੀ ਤੇ ਰਾਤ ਨੂੰ ਕਿਤਾਬਾਂ ਵਿੱਚ ਡੁੱਬ ਜਾਂਦੀ। ਕਈ ਵਾਰ ਨੀਂਦ ਪੂਰੀ ਨਹੀਂ ਹੁੰਦੀ, ਪਰ ਉਸਨੇ ਕਦੇ ਵੀ ਹਿੰਮਤ ਨਹੀਂ ਹਾਰੀ। ਤਿੰਨ ਸਾਲਾਂ ਦੀ ਕੜੀ ਮਿਹਨਤ ਤੋਂ ਬਾਅਦ ਜਦੋਂ ਯੂ ਪੀ ਐਸ ਦਾ ਰਿਜ਼ਲਟ ਆਇਆ, ਤਾਂ ਰਾਣੀ ਦੇਸ਼ ਦੀ ਟੌਪ ਰੈਂਕ ਵਿੱਚ ਸ਼ਾਮਲ ਸੀ। ਦੋਸਤੋ, ਜਿਸ ਕੁੜੀ ਨੂੰ ਉਸਦੇ ਪਿਓ ਨੇ ਦਸ ਲੱਖ ਰੁਪਏ ਵਿੱਚ ਵੇਚ ਦਿੱਤਾ ਸੀ, ਉਹ ਅੱਜ ਆਈ ਪੀ ਐਸ ਅਫਸਰ ਬਣ ਚੁੱਕੀ ਸੀ। ਹੁਣ ਵਕਤ ਸੀ ਆਪਣੇ ਅਤੀਤ ਦਾ ਸਾਹਮਣਾ ਕਰਨ ਦਾ। ਰਾਣੀ ਆਪਣੇ ਪਿੰਡ ਵਾਪਸ ਗਈ, ਪਰ ਇਸ ਵਾਰ ਉਹ ਬੇਵੱਸ ਬੱਚੀ ਦੇ ਰੂਪ ਵਿੱਚ ਨਹੀਂ, ਬਲਕਿ ਇੱਕ ਤਾਕਤਵਰ ਅਫਸਰ ਦੇ ਰੂਪ ਵਿੱਚ। ਉਸ ਦੇ ਨਾਲ ਸਰਕਾਰੀ ਗੱਡੀਆਂ ਸੀ, ਗੰਨਮੈਨ ਵੀ ਸੀ ਤੇ ਪੱਤਰਕਾਰਾਂ ਦੀ ਭੀੜ ਵੀ ਸੀ। ਪਿੰਡ ਵਾਲੇ ਹੈਰਾਨ ਸੀ ਕਿ ਇਹ ਉਹੀ ਰਾਣੀ ਹੈ, ਜਿਸ ਨੂੰ ਉਸਦੇ ਪਿਓ ਨੇ ਦਸ ਲੱਖ ਰੁਪਏ ਵਿੱਚ ਵੇਚ ਦਿੱਤਾ ਸੀ। ਇੱਧਰ ਰਾਣੀ ਦਾ ਪਿਓ ਰਾਮੂ ਬੁੱਢਾ ਹੋ ਚੁੱਕਿਆ ਸੀ। ਉਸ ਦੀ ਕਮਰ ਝੁਕ ਚੁੱਕੀ ਸੀ, ਅੱਖਾਂ ਵਿੱਚ ਪਛਤਾਵਾ ਸਾਫ਼ ਦਿਖਾਈ ਦਿੰਦਾ ਸੀ। ਜਦੋਂ ਉਸਨੂੰ ਪਤਾ ਲੱਗਿਆ ਕਿ ਪਿੰਡ ਵਿੱਚ ਇੱਕ ਮਹਿਲਾ ਡੀ ਐਮ ਆ ਰਹੀ ਹੈ, ਤਾਂ ਉਹ ਭੀੜ ਵਿੱਚ ਖੜ੍ਹਾ ਹੋ ਕੇ ਦੇਖਣ ਲੱਗਿਆ। ਪਰ ਜਦੋਂ ਉਸਨੇ ਦੇਖਿਆ ਕਿ ਉਹ ਉਸਦੀ ਆਪਣੀ ਬੇਟੀ ਰਾਣੀ ਹੈ, ਤਾਂ ਉਸਦੇ ਪੈਰ ਕੰਬਣ ਲੱਗੇ। ਉਸਦੇ ਸਾਹਮਣੇ ਉਹੀ ਬਾਰਾਂ ਸਾਲਾਂ ਦੀ ਰਾਣੀ ਦਾ ਚਿਹਰਾ ਘੁੰਮਣ ਲੱਗਿਆ, ਜਿਸ ਨੂੰ ਉਸਨੇ ਆਪਣੇ ਲਾਲਚ ਦੇ ਲਈ ਨਰਕ ਵਿੱਚ ਸੁੱਟ ਦਿੱਤਾ ਸੀ। ਰਾਣੀ ਗੱਡੀ ਵਿੱਚੋਂ ਉਤਰੀ। ਉਸ ਦੀਆਂ ਅੱਖਾਂ ਵਿੱਚ ਆਤਮ-ਵਿਸ਼ਵਾਸ ਸੀ, ਚਿਹਰੇ 'ਤੇ ਕੋਈ ਕਮਜ਼ੋਰੀ ਨਹੀਂ। ਉਹ ਪਿੰਡ ਦੇ ਵਿਕਾਸ ਦੇ ਦੌਰੇ ਦੇ ਲਈ ਤੁਰ ਪਈ। ਪਰ ਫਿਰ ਅਚਾਨਕ ਉਸਦੀ ਨਜ਼ਰ ਆਪਣੀ ਪੁਰਾਣੀ ਝੌਂਪੜੀ 'ਤੇ ਪਈ। ਭੀੜ ਨੂੰ ਚੀਰਦੀ ਹੋਈ ਫਿਰ ਉਹ ਆਪਣੇ ਉਸ ਟੁੱਟੇ-ਫੁੱਟੇ ਘਰ ਦੇ ਸਾਹਮਣੇ ਜਾ ਕੇ ਖੜ੍ਹ ਗਈ, ਜਿੱਥੇ ਕਦੇ ਉਸਦੀ ਮਾਂ ਨੇ ਉਸਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਰਾਮੂ ਹੌਲੀ-ਹੌਲੀ ਤੁਰਦਾ ਹੋਇਆ ਉਸਦੇ ਸਾਹਮਣੇ ਆਇਆ। ਉਸ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਸੀ। ਉਸਨੇ ਹੌਲੀ-ਹੌਲੀ ਕਿਹਾ, "ਬੇਟੀ, ਮੈਨੂੰ ਮਾਫ਼ ਕਰ ਦੇ। ਮੈਂ ਬਹੁਤ ਵੱਡਾ ਪਾਪ ਕੀਤਾ ਹੈ।" ਪਰ ਰਾਣੀ ਨੇ ਉਸਨੂੰ ਵਿੱਚ ਹੀ ਚੁੱਪ ਕਰਵਾ ਦਿੱਤਾ। ਉਸ ਦੀ ਆਵਾਜ਼ ਵਿੱਚ ਤਾਕਤ ਸੀ, "ਕੌਣ ਬੇਟੀ? ਮੈਂ ਤੇਰੇ ਲਈ ਉਸ ਦਿਨ ਹੀ ਮਰ ਗਈ ਸੀ, ਜਿਸ ਦਿਨ ਤੂੰ ਮੈਨੂੰ ਦਸ ਲੱਖ ਵਿੱਚ ਵੇਚ ਦਿੱਤਾ ਸੀ। ਅੱਜ ਮੈਨੂੰ ਬੇਟੀ ਨਾ ਕਹਿ।" ਰਾਮੂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਰਾਣੀ ਦੇ ਸਾਹਮਣੇ ਨੀਵੀਂ ਪਾ ਕੇ ਬੈਠ ਗਿਆ। "ਮੈਨੂੰ ਨਹੀਂ ਪਤਾ ਸੀ ਕਿ ਤੂੰ ਐਡੀ ਵੱਡੀ ਅਫ਼ਸਰ ਬਣ ਜਾਵੇਂਗੀ। ਮੈਨੂੰ ਮਾਫ਼ ਕਰ ਦੇ।" ਰਾਣੀ ਨੇ ਇੱਕ ਪਲ ਰੁਕ ਕੇ ਕਿਹਾ। ਸਾਰੇ ਲੋਕ ਖੜ੍ਹ ਕੇ ਦੇਖ ਰਹੇ ਸੀ ਕਿ ਉਹ ਆਪਣੇ ਪਿਓ ਨੂੰ ਮਾਫ਼ ਕਰੇਗੀ। ਪਰ ਰਾਣੀ ਨੇ ਇੱਕ ਸਖ਼ਤ ਫ਼ੈਸਲਾ ਸੁਣਾਇਆ, "ਇਹ ਪਿੰਡ ਹੁਣ ਬਦਲਣ ਵਾਲਾ ਹੈ। ਇੱਥੇ ਹੁਣ ਕੋਈ ਵੀ ਬੇਟੀ ਵੇਚੀ ਨਹੀਂ ਜਾਵੇਗੀ। ਅੱਜ ਤੋਂ ਹਰ ਕੁੜੀ ਨੂੰ ਪੜ੍ਹਾਈ ਦਾ ਮੌਕਾ ਮਿਲੇਗਾ ਤੇ ਜੋ ਉਸਨੂੰ ਬੋਝ ਸਮਝੇਗਾ, ਉਸ ਦੇ ਖ਼ਿਲਾਫ਼ ਸਖ਼ਤ ਕਾਰਵਾਈ ਹੋਵੇਗੀ।" ਰਾਮੂ ਉਸਦੇ ਪੈਰਾਂ ਵਿੱਚ ਡਿੱਗਿਆ ਰਿਹਾ, ਪਰ ਰਾਣੀ ਨੇ ਉਸਨੂੰ ਨਜ਼ਰਅੰਦਾਜ਼।
ਕਰ ਦਿੱਤਾ। ਇਹ ਉਸ ਦੇ ਲਈ ਬਦਲਾ ਨਹੀਂ ਸੀ, ਬਲਕਿ ਸਮਾਜ ਨੂੰ ਬਦਲਣ ਦਾ ਪਹਿਲਾ ਕਦਮ ਸੀ। ਪਰ ਰਾਣੀ ਦਾ ਦਿਲ ਹਜੇ ਆਪਣੀ ਮਾਂ ਨੂੰ ਦੇਖਣ ਦੇ ਲਈ ਤੜਫ਼ ਰਿਹਾ ਸੀ। ਉਹ ਉਸ ਟੁੱਟੀ ਹੋਈ ਝੌਂਪੜੀ ਦੇ ਅੰਦਰ ਗਈ, ਜਿੱਥੇ ਉਸ ਦੀ ਮਾਂ ਲਕਸ਼ਮੀ ਹੁਣ ਇਕੱਲੀ ਰਹਿੰਦੀ ਸੀ। ਲਕਸ਼ਮੀ ਬੁੱਢੀ ਹੋ ਚੁੱਕੀ ਸੀ, ਉਸ ਦੇ ਵਾਲ ਸਫ਼ੇਦ ਹੋ ਚੁੱਕੇ ਸੀ, ਚਿਹਰਾ ਝੁਰੜੀਆਂ ਨਾਲ ਭਰ ਗਿਆ ਸੀ, ਪਰ ਅੱਖਾਂ ਵਿੱਚ ਉਹੀ ਪਿਆਰ ਸੀ। ਜਿਵੇਂ ਹੀ ਲਕਸ਼ਮੀ ਨੇ ਰਾਣੀ ਨੂੰ ਦੇਖਿਆ, ਉਸ ਨੂੰ ਯਕੀਨ ਨਹੀਂ ਹੋਇਆ। ਉਹ ਆਪਣੀਆਂ ਅੱਖਾਂ ਨੂੰ ਮਲਣ ਲੱਗੀ, ਕੀ ਇਹ ਸੱਚਮੁੱਚ ਮੇਰੀ ਰਾਣੀ ਹੈ? ਰਾਣੀ ਇੱਕ ਪਲ ਵੀ ਨਹੀਂ ਰੁਕੀ। ਉਹ ਭੱਜ ਕੇ ਆਪਣੀ ਮਾਂ ਦੇ ਗਲੇ ਲੱਗ ਗਈ ਤੇ ਫੁੱਟ-ਫੁੱਟ ਕੇ ਰੋਣ ਲੱਗੀ, "ਮਾਂ, ਮੈਂ ਆ ਗਈ! ਹੁਣ ਮੈਂ ਤੈਨੂੰ ਕਦੇ ਵੀ ਛੱਡ ਕੇ ਨਹੀਂ ਜਾਵਾਂਗੀ।" ਲਕਸ਼ਮੀ ਨੇ ਆਪਣੀ ਬੇਟੀ ਨੂੰ ਸੀਨੇ ਨਾਲ ਲਗਾ ਲਿਆ ਤੇ ਦੋਨਾਂ ਮਾਵਾਂ-ਧੀਆਂ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਬਾਹਰ ਖੜ੍ਹੇ ਲੋਕਾਂ ਦੀਆਂ ਇਹ ਨਜ਼ਾਰਾ ਦੇਖ-ਦੇਖ ਕੇ ਅੱਖਾਂ ਨਮ ਹੋ ਗਈਆਂ ਸੀ। ਲਕਸ਼ਮੀ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਬੇਟੀ, ਜਦੋਂ ਤੈਨੂੰ ਵੇਚਿਆ ਗਿਆ ਤਾਂ ਮੇਰੀ ਦੁਨੀਆ ਉੱਜੜ ਗਈ ਸੀ। ਮੈਂ ਹਰ ਦਿਨ ਪਰਮਾਤਮਾ ਤੋਂ ਤੈਨੂੰ ਮੰਗਿਆ, ਪਰ ਮੈਨੂੰ ਲੱਗਿਆ ਕਿ ਮੇਰੀ ਰਾਣੀ ਤਾਂ ਮਰ ਗਈ।" ਰਾਣੀ ਦੀਆਂ ਅੱਖਾਂ ਵਿੱਚ ਹੰਝੂ ਸੀ। "ਮਾਂ, ਮੈਂ ਮਰੀ ਨਹੀਂ ਸੀ। ਇਸ ਸਮਾਜ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣੇ ਆਪ ਨੂੰ ਜਿਉਂਦਾ ਰੱਖਿਆ। ਪਰ ਹੁਣ ਮੈਂ ਹਰ ਉਸ ਕੁੜੀ ਦੇ ਲਈ ਲੜਾਂਗੀ ਜੋ ਮੇਰੇ ਵਰਗਾ ਦਰਦ ਸਹਿੰਦੀ ਹੈ।" ਪਰ ਦੋਸਤੋ, ਕਹਾਣੀ ਵਿੱਚ ਇੱਕ ਹੋਰ ਕਿਰਦਾਰ ਸੀ, ਬ੍ਰਿਜ ਲਾਲ। ਜਦੋਂ ਉਸ ਨੂੰ ਪਤਾ ਲੱਗਾ ਕਿ ਰਾਣੀ ਡੀਐਮ ਬਣ ਕੇ ਵਾਪਸ ਆਈ ਹੈ, ਤਾਂ ਉਹ ਡਰ ਨਾਲ ਕੰਬ ਉੱਠਿਆ। ਉਸ ਨੇ ਆਪਣੇ ਗੁੰਡਿਆਂ ਨੂੰ ਬੁਲਾਇਆ, "ਇਹ ਕੁੜੀ ਜ਼ਿੰਦਾ ਨਹੀਂ ਰਹਿਣੀ ਚਾਹੀਦੀ। ਜੇ ਇਸ ਨੇ ਮੇਰੇ ਖ਼ਿਲਾਫ਼ ਕੁਝ ਕੀਤਾ ਤਾਂ ਮੈਂ ਬਰਬਾਦ ਹੋ ਜਾਵਾਂਗਾ।" ਪਰ ਰਾਣੀ ਹੁਣ ਕਮਜ਼ੋਰ ਬੱਚੀ ਨਹੀਂ ਸੀ। ਉਸ ਕੋਲ ਕਾਨੂੰਨ ਦੀ ਤਾਕਤ ਸੀ। ਉਸ ਨੂੰ ਬ੍ਰਿਜ ਲਾਲ ਦੇ ਪਲਾਨ ਦੀ ਖ਼ਬਰ ਮਿਲੀ ਤੇ ਉਸ ਨੇ ਪੁਲਿਸ ਨੂੰ ਆਦੇਸ਼ ਦਿੱਤਾ। ਬ੍ਰਿਜ ਲਾਲ ਦੇ ਸਾਰੇ ਕਾਲੇ ਕਾਰਨਾਮਿਆਂ ਦੀ ਜਾਂਚ ਕਰਵਾਈ। ਉਸ ਰਾਤ ਪੁਲਿਸ ਬ੍ਰਿਜ ਲਾਲ ਦੀ ਹਵੇਲੀ ਵਿੱਚ ਪਹੁੰਚੀ। ਪਿੰਡ ਵਾਲੇ ਹੈਰਾਨ ਸੀ ਕਿ ਅੱਜ ਰਾਤ ਸ਼ੈਤਾਨ ਫੜਿਆ ਜਾਵੇਗਾ। ਬ੍ਰਿਜ ਲਾਲ ਗੁੱਸੇ ਨਾਲ ਬਾਹਰ ਨਿਕਲਿਆ, "ਇਹ ਕੀ ਤਮਾਸ਼ਾ?" ਇੰਨੇ ਨੂੰ ਆ ਕੇ ਰਾਣੀ ਦੀ ਗੱਡੀ ਰੁਕੀ ਤੇ ਉਹ ਉਤਰ ਕੇ ਬਾਹਰ ਆਈ। ਉਸ ਦੀਆਂ ਅੱਖਾਂ ਵਿੱਚ ਬਦਲੇ ਦੀ ਅੱਗ ਸੀ। ਬ੍ਰਿਜ ਲਾਲ ਕੰਬਦੇ ਹੋਏ ਬੋਲਿਆ, "ਤੂੰ ਜ਼ਿੰਦਾ ਕਿਵੇਂ ਬਚ ਗਈ?" ਰਾਣੀ ਨੇ ਠੰਡਾ ਜਵਾਬ ਦਿੱਤਾ, "ਬ੍ਰਿਜ ਲਾਲ, ਤੂੰ ਮੇਰੀ ਕਿਸਮਤ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਅੱਜ ਮੈਂ ਤੇਰੇ ਕਰਮਾਂ ਦੀ ਸਜ਼ਾ ਬਣ ਕੇ ਆਈ ਹਾਂ।" ਪੁਲਿਸ ਨੇ ਹਵੇਲੀ ਦੀ ਤਲਾਸ਼ੀ ਲਈ ਤੇ ਉੱਥੋਂ ਕਈ ਕੁੜੀਆਂ ਨੂੰ ਕੱਢਿਆ ਗਿਆ, ਜਿਨ੍ਹਾਂ ਨੂੰ ਬ੍ਰਿਜ ਲਾਲ ਨੇ ਸਾਲਾਂ ਤੋਂ ਕੈਦ ਕਰਕੇ ਰੱਖਿਆ ਸੀ। ਪਿੰਡ ਵਾਲੇ ਸਮਝ ਗਏ ਕਿ ਰਾਣੀ ਸਿਰਫ਼ ਆਪਣੀ ਲੜਾਈ ਨਹੀਂ ਲੜ ਰਹੀ ਸੀ, ਬਲਕਿ ਹਰ ਉਸ ਕੁੜੀ ਦੀ ਆਵਾਜ਼ ਬਣ ਚੁੱਕੀ ਸੀ ਜੋ ਜ਼ੁਲਮ ਸਹਿ ਰਹੀ ਸੀ। ਬ੍ਰਿਜ ਲਾਲ ਨੂੰ ਹੱਥਕੜੀਆਂ ਲਾ ਕੇ ਗੱਡੀ ਵਿੱਚ ਬਿਠਾਇਆ ਗਿਆ ਤੇ ਉਸ ਦੀਆਂ ਅੱਖਾਂ ਦਾ ਡਰ ਦੱਸ ਰਿਹਾ ਸੀ ਕਿ ਉਸ ਦਾ ਖੇਲ ਖ਼ਤਮ ਹੋ ਚੁੱਕਿਆ ਹੈ। ਅਗਲੀ ਸਵੇਰ ਪਿੰਡ ਵਿੱਚ ਇੱਕ ਨਵੀਂ ਉਮੀਦ ਜਗੀ। ਜੋ ਕੁੜੀਆਂ ਸਾਲਾਂ ਤੋਂ ਕੈਦ ਸੀ, ਉਹ ਆਜ਼ਾਦ ਹੋ ਗਈਆਂ। ਰਾਣੀ ਨੇ ਉਹਨਾਂ ਨੂੰ ਗਲੇ ਲਗਾਇਆ ਤੇ ਕਿਹਾ ਕਿ ਹੁਣ ਤੁਹਾਡੀ ਕਿਸਮਤ ਕੋਈ ਹੋਰ ਨਹੀਂ ਲਿਖੇਗਾ, ਆਪਣੀ ਜ਼ਿੰਦਗੀ ਖੁਦ ਬਣਾਓ। ਪਿੰਡ ਦੀਆਂ ਔਰਤਾਂ ਪਹਿਲੀ ਵਾਰ ਘਰਾਂ 'ਚੋਂ ਬਾਹਰ ਨਿਕਲੀਆਂ। ਲੋਕ ਹੈਰਾਨ ਸੀ ਕਿ ਜਿਸ ਨੂੰ ਵੇਚਿਆ ਗਿਆ ਸੀ, ਉਹੀ ਅੱਜ ਪਿੰਡ ਦੀਆਂ ਕੁੜੀਆਂ ਦਾ ਭਵਿੱਖ ਸੰਵਾਰ ਰਹੀ ਸੀ। ਰਾਣੀ ਨੇ ਪਿੰਡ ਦੇ ਸਕੂਲ ਦਾ ਦੌਰਾ ਕੀਤਾ ਤੇ ਉੱਥੋਂ ਦੇ ਹਾਲਾਤ ਦੇਖ ਕੇ ਉਸ ਦਾ ਦਿਲ ਟੁੱਟ ਗਿਆ। ਲੜਕੀਆਂ ਪੜ੍ਹਾਈ ਤੋਂ ਦੂਰ ਸੀ, ਉਹਨਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਨਾ ਪੈਂਦਾ ਸੀ। ਉਸ ਨੇ ਸਖ਼ਤ ਫੈਸਲਾ ਲਿਆ, ਹਰ ਕੁੜੀ ਨੂੰ ਪੜ੍ਹਾਈ ਮਿਲੇਗੀ। ਬੇਟੀ ਬੋਝ ਨਹੀਂ, ਤਾਕਤ ਹੈ। ਉਸ ਨੇ ਸਰਕਾਰ ਤੋਂ ਇੱਕ ਮਹਿਲਾ ਸਕੂਲ ਤੇ ਟ੍ਰੇਨਿੰਗ ਸੈਂਟਰ ਦੀ ਮੰਗ ਕੀਤੀ, ਜਿੱਥੇ ਕੁੜੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਆਤਮ-ਰੱਖਿਆ ਵੀ ਸਿਖਾਈ ਜਾਵੇ। ਹੌਲੀ-ਹੌਲੀ ਪਿੰਡ ਬਦਲਣ ਲੱਗਿਆ। ਜੋ ਕੁੜੀਆਂ ਪਹਿਲਾਂ ਘਰਾਂ ਵਿੱਚ ਕੈਦ ਸੀ, ਉਹ ਸਕੂਲ ਜਾਣ ਲੱਗੀਆਂ। ਮਾਵਾਂ ਗਰਵ ਨਾਲ ਆਪਣੀਆਂ ਧੀਆਂ ਨੂੰ ਪੜ੍ਹਾਉਣ ਲੱਗੀਆਂ। ਰਾਣੀ ਦੀ ਕਹਾਣੀ ਇਸ ਤਰ੍ਹਾਂ ਸਮਾਜ ਵਿੱਚ ਫੈਲ ਗਈ। ਅਖ਼ਬਾਰਾਂ ਵਿੱਚ ਖ਼ਬਰਾਂ ਛਪੀਆਂ, ਜਿਸ ਕੁੜੀ ਨੂੰ ਵੇਚਿਆ ਗਿਆ, ਉਹੀ ਕੁੜੀਆਂ ਦਾ ਭਵਿੱਖ ਸੰਵਾਰ ਰਹੀ ਹੈ। ਉਸ ਨੇ ਪਿੰਡ ਵਿੱਚ ਇੱਕ ਬੇਟੀ ਬਚਾਓ ਕੇਂਦਰ ਬਣਵਾਇਆ, ਜਿੱਥੇ ਕੁੜੀਆਂ ਨੂੰ ਸੁਰੱਖਿਆ ਤੇ ਸਿੱਖਿਆ ਦਿੱਤੀ ਜਾਂਦੀ ਸੀ। ਹਰ ਕੁੜੀ ਦੇ ਮਨ ਵਿੱਚ ਇੱਕ ਸੁਪਨਾ ਜਾਗਿਆ, ਅਸੀਂ ਵੀ ਰਾਣੀ ਦੀਦੀ ਦੀ ਤਰ੍ਹਾਂ ਬਣਾਂਗੇ। ਫਿਰ ਇੱਕ ਦਿਨ ਰਾਣੀ ਨੂੰ ਰਾਸ਼ਟਰਪਤੀ ਭਵਨ ਵਿੱਚੋਂ ਬੁਲਾਵਾ ਆਇਆ। ਉਸ ਨੂੰ ਨਾਰੀ ਸ਼ਕਤੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਜਦੋਂ ਉਹ ਸਟੇਜ 'ਤੇ ਖੜ੍ਹੀ ਹੋਈ ਤਾਂ ਲੱਖਾਂ ਲੋਕਾਂ ਨੇ ਤਾੜੀਆਂ ਵਜਾਈਆਂ। ਰਾਸ਼ਟਰਪਤੀ ਨੇ ਕਿਹਾ, ਰਾਣੀ ਸਿਰਫ਼ ਇੱਕ ਨਾਮ ਨਹੀਂ, ਹਰ ਉਸ ਕੁੜੀ ਦੀ ਤਾਕਤ ਹੈ ਜੋ ਬੰਧਨਾਂ ਨੂੰ ਤੋੜਨਾ ਚਾਹੁੰਦੀ ਹੈ। ਰਾਣੀ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਇਹ ਜਿੱਤ ਦੇ ਹੰਝੂ ਸੀ। ਇੱਕ ਪੱਤਰਕਾਰ ਨੇ ਪੁੱਛਿਆ, ਤੁਹਾਡਾ ਸਭ ਤੋਂ ਵੱਡਾ ਸੁਪਨਾ ਕਿਹੜਾ ਹੈ? ਰਾਣੀ ਨੇ ਮੁਸਕਰਾ ਕੇ ਕਿਹਾ, ਮੇਰਾ ਸੁਪਨਾ ਹੈ ਕਿ ਕੋਈ ਵੀ ਬੇਟੀ ਆਪਣੇ ਪਿਤਾ ਦੇ ਹੱਥੋਂ ਨਾ ਵਿਕੇ ਤੇ ਕੋਈ ਵੀ ਬੇਟੀ ਪੜ੍ਹਾਈ ਤੋਂ ਬਿਨਾਂ ਨਾ ਰਹੇ। ਹਰ ਬੇਟੀ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ। ਪਰ ਇੱਧਰ ਰਾਣੀ ਦਾ ਪਿਓ ਰਾਮੂ, ਜਿਸ ਨੇ ਆਪਣੀ ਬੇਟੀ ਨੂੰ ਦਸ ਲੱਖ ਵਿੱਚ ਵੇਚ ਦਿੱਤਾ ਸੀ, ਹੁਣ ਪਿੰਡ ਵਿੱਚ ਸਭ ਤੋਂ ਦੋਸ਼ੀ ਇਨਸਾਨ ਬਣ ਚੁੱਕਿਆ ਸੀ। ਲੋਕ ਉਸ ਨੂੰ ਨਫ਼ਰਤ ਕਰਦੇ ਸੀ, ਕੋਈ ਵੀ ਉਸ ਨਾਲ ਗੱਲ ਨਹੀਂ ਕਰਦਾ। ਉਹ ਇਕੱਲਾ, ਬਿਮਾਰ ਤੇ ਟੁੱਟਿਆ ਹੋਇਆ ਜੀਵਨ ਬਤੀਤ ਕਰ ਰਿਹਾ ਸੀ। ਜਦੋਂ ਉਸ ਨੂੰ ਪਤਾ ਲੱਗਿਆ ਕਿ ਰਾਣੀ ਨੂੰ ਰਾਸ਼ਟਰਪਤੀ ਨੇ ਸਨਮਾਨਿਤ ਕੀਤਾ, ਤਾਂ ਉਹ ਹੋਰ ਟੁੱਟ ਗਿਆ। ਫਿਰ ਇੱਕ ਦਿਨ ਜਦੋਂ ਰਾਣੀ ਪਿੰਡ ਵਿੱਚ ਨਵੇਂ ਸਕੂਲ ਦਾ ਉਦਘਾਟਨ ਕਰ ਰਹੀ ਸੀ, ਰਾਮੂ ਦੂਰ ਖੜ੍ਹਾ ਸਭ ਕੁਝ ਦੇਖ ਰਿਹਾ ਸੀ। ਅਚਾਨਕ ਉਹ ਰਾਣੀ ਦੇ ਸਾਹਮਣੇ ਆਇਆ। "ਬੇਟੀ, ਮੈਂ ਬਹੁਤ ਵੱਡਾ ਗੁਨਾਹ ਕੀਤਾ ਸੀ। ਕੀ ਮੈਂ ਮਾਫ਼ੀ ਦੀ ਕੋਈ ਉਮੀਦ ਕਰ ਸਕਦਾਂ?" ਰਾਣੀ ਨੇ ਠੰਡੀਆਂ ਨਜ਼ਰਾਂ ਨਾਲ ਉਸ ਨੂੰ ਦੇਖਿਆ। "ਤੂੰ ਉਸ ਦਿਨ ਮੈਨੂੰ ਬੇਟੀ ਮੰਨਣਾ ਛੱਡ ਦਿੱਤਾ ਸੀ, ਜਿਸ ਦਿਨ ਮੈਨੂੰ ਵੇਚਿਆ ਸੀ। ਤੁਸੀਂ ਸਿਰਫ਼ ਮੈਨੂੰ ਨਹੀਂ, ਪਿਓ-ਧੀ ਦੇ ਰਿਸ਼ਤੇ ਨੂੰ ਵੀ ਸ਼ਰਮਸਾਰ ਕੀਤਾ। ਮੈਂ ਤੈਨੂੰ ਨਫ਼ਰਤ ਨਹੀਂ ਕਰਦੀ, ਪਰ ਮਾਫ਼ ਵੀ ਨਹੀਂ ਕਰ ਸਕਦੀ। ਆਪਣੀ ਗ਼ਲਤੀ ਦੇ ਨਾਲ ਜੀਓ।" ਰਾਮੂ ਉੱਥੇ ਹੀ ਰਾਣੀ ਦੇ ਪੈਰਾਂ ਵਿੱਚ ਡਿੱਗ ਪਿਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਕੁਝ ਸਮੇਂ ਬਾਅਦ ਸਰਕਾਰ ਨੇ ਪਿੰਡ ਵਿੱਚ ਸਿੱਖਿਆ ਤੇ ਬੇਟੀ ਬਚਾਓ ਕੇਂਦਰ ਸ਼ੁਰੂ ਕਰ ਦਿੱਤੇ। ਫਿਰ ਇੱਕ ਦਿਨ ਜਦੋਂ ਰਾਣੀ ਇੱਕ ਸਟੇਜ 'ਤੇ ਭਾਸ਼ਣ ਦੇ ਰਹੀ ਸੀ, ਇੱਕ ਛੋਟੀ ਜਿਹੀ ਬੱਚੀ ਦੌੜ ਕੇ ਸਿੱਧਾ ਰਾਣੀ ਕੋਲ ਆਈ ਤੇ ਬੋਲੀ, "ਰਾਣੀ ਦੀਦੀ, ਮੈਂ ਵੀ ਤੁਹਾਡੀ ਤਰ੍ਹਾਂ ਬਣਨਾ ਚਾਹੁੰਦੀ ਹਾਂ।" ਰਾਣੀ ਨੇ ਉਸਨੂੰ ਗਲੇ ਨਾਲ ਲਗਾ ਲਿਆ ਤੇ ਕਿਹਾ, "ਤੂੰ ਮੇਰੇ ਤੋਂ ਵੀ ਅੱਗੇ ਜਾਵੇਂਗੀ, ਬੇਟੀ।" ਉਸ ਸਮੇਂ ਰਾਣੀ ਨੂੰ ਅਹਿਸਾਸ ਹੋਇਆ ਕਿ ਉਸ ਦਾ ਸੰਘਰਸ਼ ਵਿਅਰਥ ਨਹੀਂ ਗਿਆ। ਉਹ ਸਿਰਫ਼ ਇੱਕ ਇਨਸਾਨ ਨਹੀਂ, ਬਲਕਿ ਇੱਕ ਕ੍ਰਾਂਤੀ ਬਣ ਚੁੱਕੀ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।